ਇੱਕ ਵਾਰੀ ਇੱਕ ਸੇਠ ਬੜਾ ਮਿਹਨਤੀ ਸੀ। ਉਹਨੇ ਬਚਪਨ ਤੋਂ ਇੱਕ ਦੁਕਾਨ ਸ਼ੁਰੂ ਕੀਤੀ ਤੇ ਤਕਰੀਬਨ ਤਕਰੀਬਨ ਉਹਦੀ ਜ਼ਿੰਦਗੀ ਦਾ ਸਾਰਾ ਸਮਾਂ ਉਸ ਦੁਕਾਨ 'ਤੇ ਬੈਠ ਕੇ ਹੀ ਗੁਜ਼ਰਿਆ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਨਾਲ ਦੀ ਨਾਲ ਉਹਦੇ ਸੁਭਾਅ ਦੀ ਬੜੀ ਚਰਚਾ ਸੀ ਕਿ ਉਹਨੂੰ ਬਿਲਕੁਲ ਮੋਹ ਪਿਆਰ ਨਹੀਂ ਸੀ, ਬੱਚਿਆਂ ਨੂੰ ਕੋਈ ਖਾਸ ਪਿਆਰ ਨਹੀਂ ਸੀ ਕਰਦਾ, ਕੋਈ ਗੱਲਬਾਤ ਵੀ ਨਹੀਂ ਸੀ ਕਰਦਾ, ਹਰ ਵਕਤ ਕੰਮ ਕੰਮ ਕੰਮ। ਅਤੇ ਇਹੋ ਜਿਹਾ ਸੁਭਾਅ ਰੱਖਦੇ ਰੱਖਦੇ ਉਹ ਇੱਕ ਦਿਨ ਬੁੱਢਾ ਹੋਇਆ, ਬੁੱਢਾ ਹੋ ਕੇ ਬਿਮਾਰ ਹੋ ਗਿਆ। ਬਿਮਾਰ ਹੋ ਕੇ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਕਿ ਸ਼ਾਇਦ ਸੇਠ ਹੁਣ ਨਹੀਂ ਬਚੇਗਾ। ਅਤੇ ਉਹਨੂੰ ਘਰੇ ਲਿਜਾਂਦਾ ਗਿਆ, ਘਰੇ ਲਿਆ ਕੇ ਉਹ ਮੰਜੇ 'ਤੇ ਪਿਆ ਅਤੇ ਉਹਦੀ ਘਰ ਵਾਲੀ ਨੇ ਵੇਖਿਆ ਕਿ ਜਾਣ ਦਾ ਸਮਾਂ ਹੈ, ਕਿਉਂ ਨਾ ਸਾਰੇ ਬੱਚਿਆਂ ਨੂੰ ਬੁਲਾ ਲਿਆ ਜਾਵੇ। ਅਤੇ ਉਹਨਾਂ ਨੇ ਬੱਚਿਆਂ ਨੂੰ ਬੁਲਾ ਲਿਆ, ਦੁਕਾਨ ਬੰਦ ਕਰ ਦਿੱਤੀ ਅਤੇ ਸਾਰੇ ਬੱਚੇ ਘਰੇ ਪਹੁੰਚ ਗਏ। ਅਰਧ ਬੇਹੋਸ਼ੀ ਦੀ ਹਾਲਤ ਦੇ ਵਿੱਚ ਉਹ ਆਪਣੀ ਘਰ ਵਾਲੀ ਨੂੰ ਪੁੱਛਦਾ ਕਿ ਮੇਰੇ ਬੱਚੇ ਕਿੱਥੇ ਨੇ? ਉਹ ਬੜੀ ਹੈਰਾਨੀ ਹੋਈ ਵੀ ਚਲੋ ਜਾਣ ਵੇਲੇ ਤਾਂ ਇਹਨੂੰ ਬੱਚਿਆਂ ਦਾ ਪਿਆਰ ਆਇਆ, ਅਤੇ ਉਸੇ ਚੱਕਰ 'ਚ ਉਹਨੇ ਇਕੱਲੇ ਇਕੱਲੇ ਬੱਚੇ ਬਾਰੇ ਪੁੱਛਣਾ ਸ਼ੁਰੂ ਕੀਤਾ। ਉਹਦੇ ਚਾਰ ਬੱਚੇ ਸੀ। ਵੱਡੇ ਬੇਟੇ ਬਾਰੇ ਦੱਸ ਦਿੱਤਾ ਗਿਆ ਕਿ ਤੁਹਾਡਾ ਵੱਡਾ ਬੇਟਾ ਤਾਂ ਸੱਜੇ ਪਾਸੇ ਹੈ, ਦੂਸਰੇ ਨੰਬਰ ਵਾਲਾ ਖੱਬੇ ਪਾਸੇ ਬੈਠਾ ਹੈ, ਤੀਜੇ ਨੰਬਰ ਵਾਲਾ ਪੈਰਾਂ ਵਾਲੇ ਪਾਸੇ ਬੈਠਾ ਹੈ। ਅਤੇ ਪੁੱਛਦਾ ਫਿਰ ਚੌਥਾ ਕਿੱਥੇ ਹੈ? ਅਤੇ ਸਾਰੇ ਹੈਰਾਨ ਇਸ ਗੱਲੋਂ ਸੀ ਵੀ ਉਹਨੇ ਸਾਰੀ ਜ਼ਿੰਦਗੀ ਬੱਚਿਆਂ ਨੂੰ ਇੰਨਾ ਕੋਈ ਲਗਾਓ ਨਹੀਂ ਦਿਖਾਇਆ, ਵੀ ਇਹ ਕਿੰਨਾ ਲਗਾਓ ਦਿਖਾ ਰਿਹਾ ਅੱਜ ਜਾਣ ਵੇਲੇ। ਉਹ ਕਹਿੰਦੇ ਜੀ ਜਿਹੜਾ ਚੌਥਾ ਆ ਉਹ ਤੁਹਾਡੇ ਸਿਰ ਵਾਲੇ ਪਾਸੇ ਖੜ੍ਹਾ, ਉਹ ਵੀ ਤੁਹਾਡੇ ਕੋਲੇ ਆ। ਉਹ ਕਹਿੰਦੇ ਇੰਨੀ ਜ਼ੋਰ ਦੀ ਉੱਠ ਕੇ ਬਹਿ ਗਿਆ ਵੀ ਹਰਾਮ ਦਿਓ, ਫਿਰ ਦੁਕਾਨ 'ਤੇ ਕੌਣ ਹੈ? ਕਈ ਵਾਰ ਅਸੀਂ ਕਿਸੇ ਹੋਰ ਭੁਲੇਖੇ 'ਚ ਗੱਲਾਂ ਕਰਦੇ ਹਾਂ ਅਤੇ ਮੂਹਰਲਾ ਉਹ ਕਿਸੇ ਹੋਰ ਗੱਲ ਲਈ ਜਾਣਕਾਰੀ ਲੈ ਰਿਹਾ ਹੁੰਦਾ। ਇਹ ਤੁਹਾਡੇ ਨਾਲ ਵੀ ਅਕਸਰ ਹੁੰਦਾ ਹੀ ਹੋਊਗਾ ਕਿ ਇਸ ਤਰ੍ਹਾਂ ਵੀ ਹੋ ਜਾਂਦਾ ਹੈ ਕਿ ਕਈ ਵਾਰੀ ਅਸੀਂ ਕਿਸੇ ਗੱਲ 'ਚ ਹਮਦਰਦੀ 'ਚ ਹੁੰਦੇ ਹਾਂ ਅਤੇ ਮੂਹਰਲਾ ਜਿਹੜੇ ਸਾਨੂੰ ਸਵਾਲ ਕਰਦਾ ਜਾਂ ਸਾਨੂੰ ਦਿਖਾਉਂਦਾ, ਉਹਦਾ ਮਤਲਬ ਕੋਈ ਹੋਰ ਹੀ ਹੁੰਦਾ। Thank you.
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।